ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ ਜਿੱਦਣ ਮਰਜੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ।
अभी मदद है भाई, अभी मदद।
ਰਵਨੀਤ ਬਿੱਟੂ ਨੂੰ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ? ਕਹਿੰਦਾ ਕੋਈ ਸਟੇਸ਼ਨ ਤੇ, ਕਹਿੰਦਾ ਕੋਈ ਕੋਈ ਮਸ਼ੀਨ ਮਸ਼ੀਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਜਿਹੜੀ ਉਹ ਲਵਾ ਦੂੰਗਾ, ਉਹ ਤਾਂ ਨਹੀਂ।
ਆ ਪੱਥਰ ਇੱਥੋਂ ਮ- ਮੜਵਾਇਆ। ਮੈਂ ਤੇ ਆਨਾ ਵੀ ਇਨਕੁਆਰੀ ਹੋਣੀ ਚਾਹੀਦੀ। ਰਾ- ਰਾਜਾ ਜੀ, ਤੁਸੀਂ ਖਲੋਤੇ ਆ, ਪ- ਗਿਆ ਕਿੱਥੇ? ਸਾਨੂੰ ਇੰਨਾ ਪਤਾ ਲੱਗੇ ਵੀ ਉਹ ਕਿੱਥੇ ਗਿਆ ਵਾ।
ਆਪਾਂ ਹੁਣ ਤੁਸੀਂ ਪਾਰਟੀ ਦਾ ਧੰਨ ਆਪਾਂ ਹੁਣ ਤੁਸੀਂ ਪਾਰਟੀ ਦਾ ਧੰਨ
ਤਾਂ ਅਸੀਂ ਤੁਹਾਡਾ ਸਾਰੀ ਪਾਰਟੀਆਂ ਦਾ ਧੰਨਵਾਦ ਕਰਦੇ ਆ।
ਧੰਨਵਾਦ ਕਰਦੇ।
ਜਿੰਨੀ ਜਿੰਨੀ ਪ੍ਰਮਾਤਮਾ ਨੇ ਜਿਹਨੂੰ ਬੁੱਧੀ ਬਖਸ਼ੀ ਹੈ, ਉਨੀ ਉਨੀ ਉਹਨਾਂ ਨੇ ਇੱਥੇ ਬੋਲ ਕੇ ਵਰਤ ਲਈ।
ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ ਬਾਰਾਂ ਹਜ਼ਾਰ ਦੱਸੀ ਜਾਂਦੇ, ਤੁਸੀਂ ਪੰਦਰਾਂ ਸੌ ਦੱਸੀ ਜਾਂਦੇ ਹੋ।
ਅੱਜ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ। ਬੈਠੇ ਰਹੋ ਥੋੜਾ ਚਿਰ, ਮੈਂ ਸਾਰਾ ਹਿਸਾਬ ਦੇ ਕੇ ਜਾਊਂਗਾ ਤੁਹਾਨੂੰ, ਰੁਪਈਏ ਰੁਪਈਏ ਦਾ ਵੀ, ਪਾਣੀ ਦੀ ਇੱਕ ਇੱਕ ਬੂੰਦ ਦਾ ਵੀ।
ਕੌਣ ਰੋਕਦਾ ਜਿਹੜਾ ਡੈਮ ਸੇਫਟੀ ਐਕਟ ਪੰਜਾਬ ਦਾ ਲਿਆਉਣ ਨੂੰ? ਦੱਸੋ ਤਾਂ ਸਹੀ, ਕੌਣ ਰੋਕਦਾ? ਲਿਆਓ ਤਾਂ ਸਹੀ। ਆਪਾਂ ਇੱਥੇ ਇੱਕ ਦਿਨ ਦਾ, ਦੋ ਦਿਨ ਦਾ ਸੈਸ਼ਨ ਲਾ ਕੇ ਉਹਦੇ ਤੋਂ ਬਾਅਦ ਆਪਾਂ ਗੱਲ ਮੁਕਾ ਕੇ ਬਹਿ ਜਾਂਦੇ ਆ, ਇੱਕ ਦੂਸਰੇ ਤੇ ਐਲੀਗੇਸ਼ਨ ਲਾਉਨੇ ਆ। ਤੁਹਾਡੀਆਂ ਸੌ ਪਰਸੈਂਟ ਗੱਲਾਂ ਠੀਕ ਹੈ, ਲੇਕਿਨ ਇਹਦੇ ਲਈ ਆਪਾਂ ਨੂੰ ਪੋਲੀਟੀਕਲ ਲੜਾਈ ਦਿੱਲੀ ਜਾ ਕੇ ਲੜਨੀ ਪਊਗੀ, ਅਦਰਵਾਈਜ਼ ਆਪਣੇ ਪੱਲੇ ਕੁਝ ਪੈਣਾ ਨਹੀਂ ਹੈ।
ਉਹ ਤੈਨੂੰ ਭਗਵੰਤ ਮੈਂ ਕਹਿੰਦਾ, ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਦੇ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਭੰਨਾ ਕੀ ਹੈ?
ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ।